ਵੀਰੋ, ਪਹਿਲਾਂ ਹੀ ਅਸੀਂ ਬੇਨਤੀ ਕਰੀ ਜਾਂਦੇ ਸਾਂ ਸੰਗਤ ਨੂੰ ਕਿ ਜੋ ਕਮੇਟੀ ਹੈ ਇਹਦੇ ਕੋਲੋਂ ਪ੍ਰਬੰਧ ਜਿਹੜਾ ਮੇਲੇ ਤੇ ਮੁਕੰਮਲ ਨਹੀਂ ਹੋਇਆ। ਮੇਲੇ ਵਾਲੇ ਦਿਨ ਹੀ ਮਿਸਤਰੀ ਚਾਰ ਚੁਫੇਰੇ ਲੱਗੇ, ਮਜ਼ਦੂਰ ਚਾਰ ਚੁਫੇਰੇ ਲੱਗੇ, ਉਹਨਾਂ ਦਾ ਵੀ ਮੇਲਾ ਖਰਾਬ ਕੀਤਾ ਤੇ ਲੋਕਾਂ ਦਾ ਵੀ, ਪਿੰਡ ਦਿਆਂ ਦਾ ਵੀ ਤੇ ਬਾਹਰ ਦਿਆਂ ਦਾ ਵੀ। ਸੋ ਰਾਤ ਮੈਨੂੰ ਇੱਕ ਫੋਨ ਆਇਆ, ਉਹਨਾਂ ਨੇ ਫੋਨ ਕਰਕੇ ਪੋਸਟਰ ਜਿਹੜੇ ਲੱਗੇ ਆਪਣੇ ਬੋਰਡ ਜਿਹੜੇ ਲੱਗੇ ਨੇ, ਬੋਰਡ ਦੇ ਉੱਤੋਂ ਫੋਨ ਕਿਸੇ ਨੇ ਕੀਤਾ, ਕਹਿੰਦੇ ਬਾਬਾ ਜੀ ਜਿਹੜਾ ਲੰਗਰ ਹੈ ਕਿੱਥੋਂ ਆਣ ਕੇ ਕਾਰ ਸੇਵਾ ਵਾਲੇ ਮਹਾਂਪੁਰਖ ਲੰਗਰ ਲਾ ਰਹੇ ਬੱਸ ਅੱਡੇ ਦੇ ਉੱਤੇ, ਡਾਕਟਰ ਭਗਵੰਤ ਜੀ ਉਹਨਾਂ ਦਾ ਜੋ ਪਲਾਟ ਹੈ ਉਸ ਉੱਤੇ ਬਹੁਤ ਜ਼ਿਆਦਾ ਮਸ਼ਹੂਰ ਲੰਗਰ ਹੈ ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਸਿਰਫ ਕਿਣਕਾ ਛਕਣ ਆਉਂਦੀਆਂ ਉਸ ਲੰਗਰ ਦੇ ਵਿੱਚ ਕਿ ਇੱਕ ਕਿਣਕਾ ਅਸੀਂ ਜਾ ਕੇ ਛਕ ਲਈਏ ਤੇ ਬਾਬਾ ਬਕਾਲਾ ਸਾਹਿਬ ਜਾਣ ਦੀ ਯਾਤਰਾ ਜਿਹੜੀ ਸਾਡੀ ਸੰਪੂਰਨ ਹੋਏਗੀ। ਤੇ ਬੜੀ ਦੂਰੋਂ ਦੂਰੋਂ ਸੰਗਤਾਂ ਆਣ ਕੇ ਬਾਬਾ ਬਕਾਲਾ ਸਾਹਿਬ ਦਰਸ਼ਨ ਕਰਦੀਆਂ। ਉਸ ਵੀਰ ਨੇ ਮੈਨੂੰ ਫੋਨ ਕੀਤਾ, ਕਹਿੰਦਾ ਬਾਬਾ ਜੀ ਆ ਕੇ ਵੇਖੋ ਕਿਵੇਂ ਵੱਡਾ ਸਾਰਾ ਨਾਲਾ ਬਣਿਆ ਸੀਵਰੇਜ ਦੇ ਪਾਣੀ ਦਾ ਤੇ ਇਹ ਲੋਕ ਉਧਰ ਦੀ ਲੰਘਦੇ ਸਾਰੇ। ਮੈਂ ਬੇਨਤੀ ਕਰਾਂ ਜਿਹੜੇ ਪਹਿਲਾਂ ਕਹੀ ਜਾਂਦੇ ਸੀ ਬਾਬਾ ਜੀ ਤੁਹਾਨੂੰ ਕਿਸੇ ਗੱਲ ਦਾ ਪਤਾ ਨਹੀਂ, ਤੁਸੀਂ ਜਾਣ ਬੁੱਝ ਕੇ ਸਾਡੇ ਤੇ ਓਝਾਂ ਲਾਉਂਦੇ ਹੋ, ਤੇ ਮੈਂ ਬੇਨਤੀ ਕਰਨੀ ਚਾਹੁੰਦਾ ਜਿੱਡੀ ਕੁਤਾਹੀ ਤੁਸਾਂ ਕੀਤੀ ਹੈ ਨਾ, ਆਖਦੇ ਬਹੁਤ ਜ਼ਿਆਦਾ ਲੋਕ ਉੱਥੇ ਡਿੱਗੇ ਵੀ ਜਿਹੜੇ ਲੰਘ ਰਹੇ, ਕੋਈ ਇੱਧਰ ਨੂੰ ਕੋਈ ਉੱਧਰ ਨੂੰ, ਨੇੜੇ ਉਹਨਾਂ ਪੰਘੂੜੇ ਲਾਏ, ਨੇੜੇ ਦੁਕਾਨਾਂ ਵਾਲੇ, ਉਸ ਸੀਵਰੇਜ ਦੇ ਪਾਣੀ ਦੇ ਵਿੱਚ ਕੁਰਸੀਆਂ ਡਾਹ ਕੇ ਲੋਕ ਬੈਠੇ। ਯਾਦ ਰੱਖਿਓ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਨਗਰ ਹੈ। ਮੈਂ ਵੀ ਬੇਨਤੀ ਕਰਾਂਗਾ ਮਹਾਰਾਜ ਨੂੰ ਕਿ ਮਹਾਰਾਜ ਕਿਰਪਾ ਕਰੋ, ਜੇ ਨਹੀਂ ਕੋਈ ਕੰਮ ਕਰਨ ਜੋਗਾ ਹੈਗਾ ਤੇ ਇਹਨਾਂ ਨੂੰ ਸਾਈਡ ਤੇ ਕਰੋ। ਸੋ ਬੜੀ ਮਨ ਦੇ ਵਿੱਚ ਤਕਲੀਫ, ਬੜਾ ਦੁੱਖ ਹੋਇਆ ਰਾਤ ਜਦੋਂ ਛੋਟੇ ਛੋਟੇ ਬੱਚੇ ਅਤੇ ਉਹ ਸੰਗਤਾਂ ਜਿਹੜੀਆਂ ਇੱਧਰ ਦੀ ਪ੍ਰਸ਼ਾਦਾ ਛਕਣ ਜਾਂਦੀਆਂ ਤੇ ਗਲੀ ਵਿੱਚ ਦੀ ਜਿੱਥੇ ਜਿਹਦਾ ਉਹ ਗੇਟ ਬਣਿਆ ਲਾਲ ਰੰਗ ਦਾ, ਉਹਦੇ ਵਿੱਚ ਦੀ ਜਿਹੜਾ ਲੰਘ ਕੇ ਤੇ ਸੰਗਤਾਂ ਵਾਪਸ ਆਉਂਦੀਆਂ ਤੇ ਉਹਦੇ ਉੱਤੇ ਕਿੰਨਾ ਚਿੱਕੜ ਹੈ ਤੇ ਸਾਈਡ ਥਾਣੀ ਇੰਨੀ ਕੁ ਜਗ੍ਹਾ ਜਿੱਥੋਂ ਥਾਣੀ ਲੰਘਦੀਆਂ ਤੇ ਬਹੁਤ ਲੋਕ ਉੱਥੇ ਡਿੱਗੇ, ਜਿਨ੍ਹਾਂ ਦੇ ਕੱਪੜੇ, ਜਿਨ੍ਹਾਂ ਦੇ ਵਸਤਰ ਖਰਾਬ ਹੋਏ, ਅੰਮ੍ਰਿਤਧਾਰੀ ਬੰਦਾ ਡਿੱਗੇ ਉਹਦੇ ਕਕਾਰਾਂ ਦੀ ਵੀ ਬੇਅਦਬੀ ਹੁੰਦੀ ਹੈ। ਸੋ ਮੈਂ ਬੇਨਤੀ ਕਰਾਂ ਜਿਹੜੀਆਂ ਆਪਾਂ ਵਧਾਈਆਂ ਦੇਈ ਗਏ ਸਾਧ ਸੰਗਤ ਜੀ, ਆਹ ਵਧਾਈ ਹੋਵੇ ਸਾਡੇ ਵੱਲੋਂ ਸਾਚਾ ਗੁਰੂ ਲਾਧੋਰੇ ਦਿਵਸ ਤੇ ਆਪਾਂ ਬੋਰਡ ਵੀ ਲਾਏ, ਸਾਰਾ ਕੁਝ ਕੀਤਾ, ਪਰ ਆਪਣੇ ਕੋਲ ਸੰਗਤ ਦੀ ਸੇਵਾ ਨਹੀਂ ਹੋਈ। ਬਹੁਤ ਵੱਡੀ ਕੁਤਾਹੀ ਜਿਹੜੀ ਹੈ ਇਸ ਸੰਗਤ ਦੀ ਸੇਵਾ ਦੇ ਵਿੱਚ ਆਪਾਂ ਕੀਤੀ ਹੈ। ਜਿਹੜੇ ਲੋਕ ਆਏ ਦੂਰ ਦਰੇਡਿਓਂ, ਉਹਨਾਂ ਵਿਚਾਰਿਆਂ ਕਮਾਈਆਂ ਕਰਨੀਆਂ ਸੀ। ਇੱਕ ਫਾਸਟ ਫੂਡ ਵਾਲੀ ਵੈਨ ਜਿਹੜੀ ਉਹ ਗੰਦੇ ਪਾਣੀ ਦੇ ਵਿੱਚ ਡੱਕੀ ਤੇ ਨੇੜੇ ਦੁਕਾਨਾਂ ਲੱਗੀਆਂ ਉਹ ਵੀ ਪਾਣੀ ਦੇ ਵਿੱਚ, ਤੇ ਜਿਹੜੇ ਪੰਘੂੜੇ ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਖੁਸ਼ੀ ਮਨਾਉਣੀ ਇਸ ਦਿਨ ਤੇ, ਉਹ ਵੀ ਪਾਣੀ ਦੇ ਵਿੱਚ ਵਿੱਚ ਲੰਘ ਕੇ ਜਾਣ ਡਏ ਤੇ ਉਹ ਵੀ ਕਈ ਡਿੱਗੇ ਨੇ। ਸੋ ਮੈਂ ਬੇਨਤੀ ਕਰਾਂ, ਬੜਾ ਸੌਖਾ ਹੁੰਦਾ ਹੈ ਕਿ ਬਾਬਾ ਜੀ ਦੀ I D ਤੇ ਜਾ ਕੇ ਅਮਲੀ ਜਿਹੜੇ ਜਿਹੜੇ ਡਰਾਈਵਰ ਜਿਹੜੇ ਦੂਜੇ ਤੀਜੇ ਉਹ ਭੱਜ ਕੇ ਆਓ, ਸਾਰੇ ਆਪਾਂ ਜਾ ਕੇ ਕਮੈਂਟ ਕਰੀਏ ਤੇ ਬਾਬਾ ਜੀ ਨੂੰ ਪਤਾ ਲੱਗੇ। ਬਾਬਾ ਜੀ ਨੂੰ ਸਾਰਾ ਪਤਾ, ਕੌਣ ਕੌਣ ਬੰਦਾ ਕਿੱਥੋਂ ਕਿੱਥੋਂ ਕਮੈਂਟ ਕਰ ਰਿਹਾ ਤੇ ਆਪਣੀ ਆਪਣੀ ਵਾਰਡ ਦੇ ਵਿੱਚ ਕਿਹਦਾ ਕਿੰਨਾ ਕੁ ਪ੍ਰੇਮ ਆ, ਸਭ ਜਾਣਦੇ ਆਪਾਂ। ਸੋ ਮੈਂ ਬੇਨਤੀ ਵਾਰਡਾਂ ਵਿੱਚ ਜਾ ਕੇ ਵੀ ਕਰਾਂਗਾ, ਕੱਲੀ ਕੱਲੀ ਵਾਰਡ ਦੇ ਵਿੱਚ ਜਾ ਕੇ, ਐਵੇਂ ਬਹਿਣ ਵਾਲਾ ਕੰਮ ਨਹੀਂ ਹੋਣਾ। ਸੋ ਮੈਂ ਬੇਨਤੀ ਕਰਾਂ ਸੰਗਤਾਂ ਨੂੰ ਜਿਹੜੀਆਂ ਦੇਸ਼ ਵਿਦੇਸ਼ ਵਿੱਚ ਬੈਠੀਆਂ, ਐਵੇਂ ਨਾ ਕਹਿ ਦਿਓ। ਰਾਤ ਇੱਕ ਟੈਲੀਫੋਨ ਤੇ ਉਸੇ ਵੇਲੇ ਜਾ ਕੇ ਉਹ ਸਾਰੀ ਵੀਡੀਓ ਬਣਾਈ ਤੇ ਮੈਨੂੰ ਬੜੀ ਹੈਰਾਨਗੀ ਹੋਈ। ਤੇ ਉਧਰ ਦੀ ਲੰਘਦੇ ਹਾਂ ਆਪਾਂ, ਅੱਡੇ ਤੇ ਦਫ਼ਤਰ ਹੈ ਆਪਣਾ, ਸਾਰੇ ਉੱਥੇ ਬੈਠਦੇ ਹਾਂ, ਇੱਕੋ ਜਿਹੀਆਂ ਪੱਗਾਂ ਬੰਨ੍ਹ ਕੇ ਬੜੇ ਸਵਾਰ ਕੇ ਆਉਂਦੇ ਹਾਂ ਬਾਜ਼ਾਰਾਂ ਦੇ ਵਿੱਚ। ਪਰ ਇਹ ਤੇ ਦਸਾਂ ਵੀਹਾਂ ਮਿੰਟਾਂ ਦਾ ਕੰਮ ਸੀ ਸੀਵਰੇਜ ਦਾ ਪਾਣੀ ਕੱਢਣ ਦਾ, ਜਿਹੜਾ ਤਿੰਨ ਦਿਨ ਹੀ ਨਹੀਂ ਨਿਕਲਿਆ। ਅਜੇ ਅਸੀਂ ਸੋਚਦੇ ਸੀ ਜੇ ਕਿਤੇ ਬਾਰਿਸ਼ ਹੋ ਗਈ, ਜੇ ਕਿਤੇ ਮੀਂਹ ਪੈ ਗਿਆ ਤੇ ਬਾਬਾ ਬਕਾਲਾ ਸਾਹਿਬ ਦੇ ਜਿਹੜੇ ਹਾਲਾਤ ਨੇ ਇਹ ਬਹੁਤ ਜ਼ਿਆਦਾ ਬਦ ਤੋਂ ਬਦਤਰ ਹੋ ਜਾਣੇ ਆ। ਤੇ ਇਹ ਸ਼ੁਕਰ ਹੈ ਕਿ ਮੇਨ ਜਿਹੜਾ ਮੁੱਖ ਦਿਨ ਸੀ ਜਾਂ ਇੱਕ ਦਿਨ ਅੱਜ, ਇਹਦੇ ਵਿੱਚ ਮੀਂਹ ਨਹੀਂ ਪਿਆ, ਬਾਰਿਸ਼ ਨਹੀਂ ਹੋਈ ਤੇ ਸਾਡਾ ਢੱਕ ਢੱਕਿਆ ਰਹਿ ਗਿਆ। ਪਰ ਉਹ ਸੀਵਰੇਜ ਦਾ ਪਾਣੀ ਜਿਹੜਾ ਗੰਦਾ, ਜਿਹਦੇ ਵਿੱਚ ਲੋਕ ਡਿੱਗੇ, ਜਿਹਦੇ ਵਿੱਚ ਸੰਗਤਾਂ ਦਾ ਨੁਕਸਾਨ ਹੋਇਆ, ਜਿਹਦੇ ਉੱਤੋਂ ਦੀ ਗੰਦਗੀ ਦੇ ਉੱਤੋਂ ਦੀ, ਕਿਉਂਕਿ ਕਈ ਵਾਰ ਅਸੀਂ ਕਹਿੰਦੇ ਕਿ ਦਰਸ਼ਨ ਕਰਕੇ ਆਏ ਹਾਂ, ਪ੍ਰਸ਼ਾਦਾ ਛਕ ਆਈਏ, ਉਹਨਾਂ ਫੇਰ ਜਾ ਕੇ ਦੀਵਾਨ ਦੇ ਵਿੱਚ ਬੈਠਣਾ ਹੁੰਦਾ। ਜਦੋਂ ਉਹ ਪ੍ਰਸ਼ਾਦਾ ਛਕਿਆ ਉਹਨਾਂ ਨੇ, ਫਿਰ ਗੰਦੇ ਪਾਣੀ ਦੇ ਵਿੱਚ ਦੀ ਲੰਘੇ ਤੇ ਫਿਰ ਹੋ ਸਕਦਾ ਉਹਨਾਂ ਸੋਚਿਆ ਹੋਵੇ ਕਿ ਹੁਣ ਦੀਵਾਨ ਵਿੱਚ ਜਾਣ ਦੀ ਹਾਲਤ ਨਹੀਂ ਸਾਡੀ। ਸੋ ਮੈਂ ਬੇਨਤੀ ਕਰਾਂ, ਇਹਨੂੰ ਸੰਕੋਚਿਓ ਨਾ, ਇਹਨੂੰ ਚੰਗੀ ਤਰ੍ਹਾਂ ਵਿਚਾਰ ਕਰਿਓ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਧਰਤੀ ਹੈ। ਮੈਂ ਬੇਨਤੀ ਕਰਦਾ, ਜਿਹੜਾ ਯੋਗ ਆ ਉਹਦੇ ਕੋਲੋਂ ਸੇਵਾ ਲਓ ਮਹਾਰਾਜ, ਜਿਹੜਾ ਯੋਗ ਨਹੀਂ ਆ ਉਹਨੂੰ ਸੇਵਾ ਤੋਂ ਲਾਂਭੇ ਕਰੋ, ਜਾਂ ਉਹ ਆਪ ਹੋ ਜੇ ਤਾਂ ਚੰਗੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।